ਇਸ ਟਾਈਮ ਦੀ ਵੱਡੀ ਖਬਰ, ਗੁਰਦਾਸਪੁਰ 'ਚ ਸਵਾਰੀਆਂ ਨਾਲ ਭਰੀ ਇੱਕ ਨਿੱਜੀ ਕੰਪਨੀ ਦੀ ਬੱਸ ਹਾਦਸੇ ਦਾ ਸ਼ਿਕਾਰ ਹੋ ਗਈ। ਇਸ ਹਾਦਸੇ 'ਚ 4 ਲੋਕਾਂ ਦੀ ਮੌਤ ਹੋ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਬੱਸ ਬਟਾਲਾ ਤੋਂ ਮੋਹਾਲੀ ਜਾ ਰਹੀ ਸੀ। ਇਸ ਦੌਰਾਨ ਬਟਾਲਾ ਕਾਦੀਆਂ ਰੋਡ ਤੇ ਬੱਸ ਦੀਆਂ ਬ੍ਰੇਕਾਂ ਅਚਾਨਕ ਫੇਲ ਹੋ ਗਈਆਂ, ਜਿਸ ਕਾਰਨ ਬੱਸ ਕੰਧ ਨਾਲ ਜਾ ਟਕਰਾਈ, ਜਿਸ 'ਚ 4 ਲੋਕਾਂ ਦੀ ਮੌਤ ਹੋ ਗਈ। ਇਸ 'ਚ ਬੱਸ ਪੂਰੀ ਤਰ੍ਹਾਂ ਨੁਕਸਾਨੀ ਗਈ। ਬੱਸ ਹਾਦਸੇ ਤੋਂ ਬਾਅਦ ਮੌਕੇ ਤੇ ਹਾਹਾਕਾਰ ਮਚ ਗਈ। ਇਸ ਹਾਦਸੇ 'ਚ ਕਈ ਲੋਕ ਜ਼ਖਮੀ ਹੋ ਗਏ ਹਨ। ਆਸ-ਪਾਸ ਦੇ ਲੋਕਾਂ ਨੇ ਮੌਕੇ ਤੇ ਪਹੁੰਚ ਕੇ ਉਹਨਾਂ ਨੂੰ ਬਟਾਲਾ ਦੇ ਸਿਵਲ ਹਸਪਤਾਲ 'ਚ ਦਾਖਲ ਕਰਵਾਇਆ। ਹਸਪਤਾਲ 'ਚ ਵੀ ਕਈ ਲੋਕਾਂ ਦੀ ਹਾਲਤ ਨਾਜ਼ੁਕ ਬਣੀ ਹੋਈ ਹੈ। ਹੁਣ ਇਹ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਬੱਸ ਹਾਦਸਾ ਬ੍ਰੇਕ ਫੇਲ ਹੋਣ ਕਾਰਨ ਨਹੀਂ, ਸਗੋਂ ਬਾਈਕ ਸਵਾਰ ਨੂੰ ਬਚਾਉਣ ਕਾਰਨ ਵਾਪਰਿਆ। ਚਾਲਕ ਨੇ ਬਾਈਕ ਸਵਾਰ ਨੂੰ ਬਚਾਉਣ ਲਈ ਮੋੜ ਲੈ ਲਿਆ, ਜਿਸ ਕਾਰਨ ਬੱਸ ਕੰਧ ਨਾਲ ਜਾ ਟਕਰਾਈ, ਜਿਸ 'ਚ 4 ਲੋਕਾਂ ਦੀ ਮੌਤ ਹੋ ਗਈ ਹੈ।
ਹਾਂਜੀ, ਡਾਕਟਰ ਮਨਿੰਦਰਜੀਤ ਸਿੰਘ, SMO SDH Batala. ਇੱਕ ਸ਼ਾਹਬਾਦ ਲਾਗੇ ਕੋਈ ਬੱਸ ਦਾ ਐਕਸੀਡੈਂਟ ਹੋਇਆ, ਜਿਹਦੇ ਕਰਕੇ ਟੋਟਲ 20 ਜਿਹੜੇ ਸਾਡੇ ਕੋਲ ਕੈਜੁਅਲਟੀ ਆਈਆਂ, ਉਹਨਾਂ ਵਿੱਚੋਂ 3 ਡੈੱਡ ਨੇ ਤੇ ਬਾਕੀ 17 ਜਿਹੜੇ ਹੈਗੇ ਨੇ ਉਹ ਵਿੱਚ ਕੁਝ ਸੀਰੀਅਸ ਇੰਜਰੀ ਵਾਲੇ ਨੇ। ਸੀਰੀਅਸ ਇੰਜਰੀ ਵਾਲੇ 4 ਨੂੰ ਅਸੀਂ ਰੈਫਰ ਕਰ ਚੁੱਕੇ ਹਾਂ, ਕੁਛ ਹੋਰ ਇੱਕ ਦੋ ਨੂੰ ਸ਼ਾਇਦ ਕਰਨਾ ਪਏ। ਬਾਕੀਆਂ ਦਾ ਜਿਹੜਾ ਟ੍ਰੀਟਮੈਂਟ ਚੱਲ ਰਿਹਾ ਤੇ situation is now under control. Total ਮੈਂ ਜਿਵੇਂ ਦੱਸਿਆ 20 ਕੈਜੁਅਲਟੀ ਹੈ, 3 ਡੈੱਡ ਨੇ, 5 ਸੀਰੀਅਸਲੀ ਇੰਜਰਡ ਨੇ। ਉਹਨਾਂ ਵਿੱਚੋਂ 4 ਨੂੰ ਰੈਫਰ ਕਰਤਾ ਹੈ, ਇੱਕ ਦੋ ਦਾ ਟ੍ਰੀਟਮੈਂਟ ਚੱਲ ਰਿਹਾ, ਆਈਵੀ ਫਲੂਇਡ ਵਗੈਰਾ, ਸਟਿਚਿੰਗ ਵਗੈਰਾ ਹੋ ਰਹੀ ਹੈ ਔਰ ਉਹਨਾਂ ਨੂੰ ਜਲਦੀ ਤੋਂ ਜਲਦੀ ਰੈਫਰ ਕਰ ਰਹੇ ਹਾਂ। ਬਾਕੀ ਜਿਹੜੇ ਹੈਗੇ 10 11 ਜਾਣੇ ਉਹ ਮਤਲਬ ਸਟੇਬਲ ਨੇ ਤੇ ਬਟ ਉਹਨਾਂ ਦਾ ਇਲਾਜ ਚੱਲ ਰਿਹਾ। ਸਰ, ਉਹ ਜ਼ਿਆਦਾਤਰ ਨੂੰ ਹੈਡ ਇੰਜਰੀ ਸੀਗੀਆਂ, ਤਕਰੀਬਨ 80% ਨੂੰ ਇਹ ਹੈਡ ਇੰਜਰੀ ਕੰਪੋਨੈਂਟ ਹੈ ਹੀ ਹੈ ਸਾਰਿਆਂ ਨੂੰ, ਮੂੰਹ ਤੇ, ਫੇਸ ਤੇ, ਹੈਡ ਤੇ। ਇਹਦੇ ਬਾਰੇ ਮੇਰੀ ਇਨਫੋਰਮੇਸ਼ਨ ਨਹੀਂ। ਦੋ ਬੋਡੀ ਸਿੱਧੀਆਂ ਡੈੱਡ ਹਾਊਸ 'ਚ ਗਈਆਂ ਨੇ, ਇੱਕ ਬੋਡੀ ਇੱਥੋਂ ਜਿਹੜੀ ਗਈ ਹੈ। ਟੋਟਲ 3 ਦੀ ਅਜੇ ਤੱਕ ਇਨਫੋਰਮੇਸ਼ਨ ਹੈ। ਹਾਂਜੀ।
ਗੁਰਦੇਵ ਸਿੰਘ ਦਾ ਨਾਮ ਮੇਰਾ। ਇਹ ਸਾਡੀ ਸਿਸਟਰ ਆ, ਸਾਡੀ ਮਾਤਾ ਸਿਸਟਰ ਆ ਸਾਡੀ। ਇਹ ਬਟਾਲੇ ਤੋਂ ਕਾਲਜ ਜਾ ਰਹੀ ਸੀ, ਬਟਾਲੇ ਤੋਂ ਕਾਲਜ ਤੋਂ ਵਾਪਸ ਜਾ ਰਹੀ ਸੀ ਪਿੰਡ। ਬੱਸ ਬਟਾਲੇ ਤੋਂ ਆਈ ਹੈ। ਇਹ ਹਰਚੋਵਾਲ ਹਰਚੋਵਾਲ ਜਾਂਦੀ। ਹਾਂਜੀ। ਤੇ ਇਹ ਬੱਸ ਸਟੈਂਡ ਜਿਹੜਾ ਸ਼ਾਹਬਾਦ ਅੱਡਾ ਵਾ, ਉੱਥੇ ਵੱਜੀ ਹੈ ਜਾ ਕੇ। ਤਕਰੀਬਨ ਮੇਰੇ ਹਿਸਾਬ ਨਾਲ 80 ਕੁ ਜਾਣੇ ਹੋਣੇ ਆ, 80 ਕੁ ਬੰਦੇ ਜਿਹੜੇ ਜ਼ਖਮੀ ਹੋਏ ਆ। ਮੌਤ ਭਾਜੀ ਮੈਂ ਫਿਲਹਾਲ ਤਾਂ ਜੇ ਤਿੰਨ ਕੁ ਜਾਣੇ ਦੱਸਣ ਦੇ, ਬਾਕੀ ਕੋ ਪਤਾ ਨਹੀਂ। ਇਹ ਤੇ ਬੜੇ ਕੀ ਦੱਸੀਏ ਤੁਹਾਨੂੰ ਹੁਣ ਭਾਜੀ, ਬਹੁਤ ਮਾੜਾ ਹਾਲ ਹੀ ਜਦੋਂ ਵੇਖਿਆ ਨਾ ਜਾ ਕੇ, ਬੜਾ ਔਖਾ ਕੱਢ ਕੇ ਲਿਆਂਦਾ ਜਾ।
ਅਰਸ਼ਦੀਪ ਕੌਰ।
ਮੈਂ MSc IT ਕਰਦੀ ਪਈ ਹਾਂ ਵੀ ਤੇ ਅਸੀਂ ਹਰਚੋਵਾਲ ਜਾਣਾ ਸੀ। ਹਾਂਜੀ। ਸ਼ਾਹਬਾਦ ਲਾਗੇ ਐਕਸੀਡੈਂਟ ਹੋਇਆ, ਪਤਾ ਨਹੀਂ ਅਚਾਨਕ ਹੀ ਵੱਜੀ, ਸਾਨੂੰ ਉਦੋਂ ਹੀ ਪਤਾ ਲੱਗਾ ਜਦੋਂ ਵੱਜ ਹੀ ਗਈ, ਪਹਿਲਾਂ ਕੁਝ ਪਤਾ ਨਹੀਂ ਲੱਗਾ ਹੈਗਾ। ਤੇ ਨੌ ਜਿੱਦਾਂ ਪਹਿਲਾਂ ਸਪੀਡ 'ਤੇ ਉਸੇ ਸਪੀਡ 'ਚ ਜਾਣ ਡਈ ਸੀ ਵੀ। ਹੈ ਸੀ ਜਿਹੜੀ ਸਪੀਡ 'ਤੇ ਡੇਲੀ ਜਾਂਦੀ ਉੱਥੇ ਉੱਦਾਂ ਤੇਜ਼ ਸੀ ਤੇ ਬੱਸ ਥੋੜ੍ਹੀ। ਇਹ ਚੰਡੀਗੜ੍ਹ ਵਾਲੀ ਬੱਸ ਸੀ ਵੀ, ਹੁਸ਼ਿਆਰਪੁਰ ਚੰਡੀਗੜ੍ਹ ਜਾਣੀ ਸੀ।
ਅੱਛਾ, ਇਹ ਹਾਦਸਾ ਹੋਇਆ ਕਿੱਦਾਂ?
ਪਤਾ ਨਹੀਂ ਲੱਗਾ ਕੁਛ ਵੀ, ਅਚਾਨਕ ਹੀ ਵੱਜ ਗਈ ਨੇ। ਬੱਸ ਉੱਦਾਂ ਭਰੀ ਸੀ ਪਰ ਖੜਾ ਕੋਈ ਨਹੀਂ ਸੀ, ਸਾਰੇ ਸਿਟੀ ਬੈਠੇ ਸੀ ਸਾਰੇ ਸੀਟਾਂ ਦੇ ਉੱਤੇ। ਕਾਫੀ ਗੰਭੀਰ ਨੇ ਵੀ, ਕਾਫੀ ਲੱਗੀਆਂ ਸੱਟਾਂ ਕੁਛ ਤੇ ਹੁਣ ਇੱਕ ਦੀ ਤੇ ਨੈਕ ਲੱਥ ਗਈ ਹੈ ਵੀ। ਹਾਂਜੀ। ਤੇਜ਼ ਹੁੰਦੀ ਆ ਉੱਦਾਂ, ਲੰਬੇ ਰੂਟ ਵਾਲੀ ਇਹਨਾਂ ਤੋਂ ਬੱਸ ਥੋੜ੍ਹੀ ਤੇਜ਼। ਨਹੀਂ ਰੁਕਦੀ ਨਹੀਂ, ਕਾਦੀਆਂ ਰੁਕਦੀ ਹੈ ਸਿਰਫ। ਹਾਂਜੀ, ਉਹ ਅੱਗੇ ਬੈਠਣ ਨਹੀਂ ਦਿੰਦੇ ਹੈਗੇ ਕਿਸੇ ਨੂੰ, ਸਵਾਰੀ ਨੂੰ, ਡਰਾਈਵਰ ਦੇ ਨਾਲ ਕੋਈ ਨਹੀਂ ਬੈਠਣ ਦਿੰਦੇ ਹੈਗੇ। ਸ਼ਾਇਦ ਪਤਾ ਨਹੀਂ ਕੁਛ ਨਹੀਂ ਆ। ਅਸੀਂ ਪਿੱਛੇੋਂ ਬੈਠੇ, ਲਾਸਟ ਤੋਂ ਚੌਥੀ ਪੰਜਵੀਂ ਸੀਟ 'ਤੇ ਬੈਠੇ। ਹਾਂਜੀ, ਨਹੀਂ ਕੁਛ ਨਹੀਂ ਪਤਾ ਲੱਗਿਆ।
ਹਾਂਜੀ ਸਰ, ਇਹ ਜਿਹੜੀ ਮੰਦਭਾਗੀ ਘਟਨਾ ਵਾਪਰੀ ਹੈ, ਬੱਸ ਦਾ ਐਕਸੀਡੈਂਟ ਹੋਇਆ, ਕੀ ਕਹਿਣਾ ਚਾਹੋਗੇ?
ਬਹੁਤ ਜ਼ਿਆਦਾ ਮੰਦਭਾਗੀ ਘਟਨਾ, ਇਸ ਤੋਂ ਵੱਧ ਮੰਦਭਾਗੀ ਹੋਰ ਕੀ ਹੋ ਸਕਦੀ। ਲੋਕ ਘਰਾਂ ਤੋਂ ਆਪਣੇ ਕੰਮਾਂ ਕਾਰਾਂ ਨੂੰ ਜਾਂ ਆਪਣੇ ਕਿਸੇ ਡਿਊਟੀਆਂ 'ਤੇ ਜਾ ਰਹੇ ਹੋਣੇ ਆ ਤੇ ਜਿਹੜੇ ਵਿਚਾਰੇ ਅੱਜ ਘਰ ਨਹੀਂ ਪਹੁੰਚ ਸਕੇ। ਬੱਸ ਦੀ ਤੇਜ਼ ਰਫ਼ਤਾਰ ਹੋਣ ਕਰਕੇ ਬੜਾ ਵੱਡਾ ਇੱਕ ਕਹਿਰ ਵਾਪਰਿਆ ਸ਼ਾਹਬਾਦ ਦੇ ਮੋੜ 'ਤੇ ਅੱਜ। ਬਹੁਤ ਦੁਖਦਾਈ ਖਬਰ ਹੈ ਇਹ, ਬੜੀ ਮਾੜੀ ਘਟਨਾ।
ਹੁਣ ਲਗਭਗ ਕਿੰਨੇ ਕੁ ਵਿਅਕਤੀ ਜਿਹੜੇ ਜ਼ਖਮੀ ਹੋਏ ਦੱਸੇ ਜਾ ਰਹੇ ਆ?
ਇਹ ਲਗਭਗ 8 ਤੋਂ 10 ਦੇ ਵਿੱਚ ਜਿਨ੍ਹਾਂ ਦੀ ਡੈਥ ਹੋ ਚੁੱਕੀ ਹੈ ਤੇ ਮੇਰੇ ਖਿਆਲ 15 ਤੋਂ 20 ਲੋਕ ਜਿਹੜੇ ਆ ਬਹੁਤ ਜ਼ਿਆਦਾ ਇੰਜਰ ਹੋਏ, ਜਿਹੜੇ ਮਤਲਬ ਮੈਂਟਲੀ ਵੀ ਲੱਗਦਾ ਡਿਸਟਰਬ ਹੋ ਕੇ ਗਏ ਜਿਨ੍ਹਾਂ ਵਿੱਚੋਂ।
ਹੁਣ ਜਿਸ ਤਰੀਕੇ ਦੇ ਨਾਲ ਅੱਜ ਮੋਟਰਸਾਈਕਲ ਵਗੈਰਾ ਵਾ ਉਹ ਥੱਲੇ ਆਏ ਆ, ਉਹ ਕਿਸ ਤਰੀਕੇ ਨਾਲ ਕੀ ਆ ਉਹ ਮਸਲਾ?
ਇਹ ਕਿੱਥੋਂ ਕਿੱਥੇ ਜਾ ਰਹੀ?
ਉਹ ਇੱਕ ਸਾਈਡ ਤੇ ਸ਼ੈੱਡ, ਇੱਥੇ ਪਿੰਡ ਦਾ ਸ਼ੈੱਡ ਸੀਗਾ ਜਿਹੜਾ ਆਮ ਲੋਕਾਂ ਦੇ ਖੜੇ ਹੋਣ ਵਾਸਤੇ ਬੱਸ ਸਟੈਂਡ ਸੀਗਾ। ਉਹਦੀ ਬੈਕ ਸਾਈਡ ਤੇ ਜਿਹੜੇ ਮੋਟਰਸਾਈਕਲ ਵਗੈਰਾ ਲੱਗੇ ਹੋਏ ਸੀ, ਮੋਟਰਸਾਈਕਲਾਂ ਦੀ ਦੁਕਾਨ ਹੈ ਇੱਥੇ, ਉਹ ਕੁਛ ਮੋਟਰਸਾਈਕਲ ਉਹਦੇ ਥੱਲੇ ਕੁਚਲੇ ਗਏ, ਉਹ ਵੀ ਕਾਫੀ ਵੱਡਾ ਨੁਕਸਾਨ ਹੋਇਆ।
ਹਾਦਸੇ ਵਾਲੀ ਜਗ੍ਹਾ ਤੇ ਮੇਰੀਆਂ ਦੂਸਰੀ ਪਾਰਟੀ 'ਚ ਮੇਰਾ ਮੇਨ ਮਕਸਦ ਸੀ ਕਿ ਇੱਥੇ ਕਰਕੇ ਜਿਹੜੇ ਇੰਜਰਡ ਨੇ ਉਹਨਾਂ ਨੂੰ ਇੱਥੇ ਸਹੀ ਟਰੀਟਮੈਂਟ ਮਿਲੇ। ਸਿਵਲ ਆਪਣੇ ਡਾਕਟਰ ਸਾਹਿਬ ਦੀ ਜਿਸ ਤਰੀਕੇ ਦੀ ਉਹਨਾਂ ਨੂੰ ਜੇ ਕੋਈ ਮਦਦ ਦੀ ਲੋੜ ਆ, ਕਿਉਂਕਿ ਕਾਫੀ ਰਸ਼ ਹੋ ਗਿਆ ਤੇ ਉਹਨਾਂ ਨੂੰ ਟਰੀਟਮੈਂਟ ਦੇ ਵਿੱਚ ਕੋਈ ਦਿੱਕਤ ਨਾ ਆਵੇ।
ਕਿਸ ਤਰ੍ਹਾਂ ਪਹਿਲੀ ਇਨਫੋਰਮੇਸ਼ਨ ਕੀ ਮਿਲੀ?
ਪਹਿਲੀ ਇਨਫੋਰਮੇਸ਼ਨ ਹੋਈ, ਡਰਾਈਵਰ ਨੇ ਵੈਸੇ ਉਹ ਤੋਂ ਸਕਿਡ ਮਾਰਕਸ ਉਹਦੇ ਲੱਗਦਾ ਬ੍ਰੇਕ ਲਗਾਉਣ ਦੀ ਕੋਸ਼ਿਸ਼ ਕੀਤੀ ਹੈ, ਜਾਂ ਤਾਂ ਨੀਂਦ ਆਈ ਹੈ ਜਾਂ ਕਿਸੇ ਨੂੰ ਬਚਾਉਣ ਦੇ ਵਿੱਚ ਉਹਦੇ ਚੱਕਰ 'ਚ ਉਹਦੇ ਕੋਲ ਹੋ ਗਈ ਹੈ, ਜੋ ਇਨੀਸ਼ੀਅਲ ਵੇਖ ਕੇ ਨਜ਼ਰ ਆਉਂਦਾ।
ਡਰਾਈਵਰ ਬਚ ਗਿਆ ਜਾਂ ਭੱਜ ਗਿਆ?
ਡਰਾਈਵਰ ਦਾ ਪਤਾ ਨਹੀਂ ਲੱਗਦਾ ਪਿਆ ਅਜੇ। ਮੇਰੀਆਂ ਤਿੰਨ ਪਾਰਟੀਆਂ ਉੱਥੇ ਨੇ, ਤਿੰਨ SHO ਉੱਥੇ ਨੇ ਤੇ ਬਾਕੀ ਮੈਂ ਤੇ ਸਿਵਲ ਲਾਈਨ ਵਾਲੇ ਇੱਥੇ ਅਸੀਂ ਆਪਣੀ ਡਾਕਟਰਸ ਦੀ ਮਦਦ ਕਰ ਰਹੇ ਹਾਂ।
ਧੰਨਵਾਦ।